ਕੋਈ ਆਵਾਜ਼ ਨਹੀਂ ਜੋ ਸੁਣੀ ਜਾਂਦੀ। ਹਾਏ, ਮੇਰੇ ਕੋਲ ਮੁਲਕੋ ਕਿਤੇ ਪੈਸੇ ਨਹੀਂ ਜੋ ਹੈਗੇ ਪੁਲਿਸ ਨੂੰ ਦੇਣ ਲਈ। ਹਾਏ, ਜਿਹੜੇ ਪੈਸੇ ਦਿੰਦੇ ਆ ਤੇ ਉਹਨਾਂ ਨੂੰ ਚੜਾ ਦਿੰਦੇ ਆ ਵੱਟ।
ਇਹ ਸਾਡਾ ਜੀ ਬੱਚਾ ਪਿੰਡ ਪਹੂਵਿੰਡ ਤੋਂ 3 ਤਰੀਕ ਤੋਂ ਚੁੱਕਿਆ ਗਿਆ, ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਸੀਂ SHO Bhikhiwind ਦਰਖਾਸਤ ਦੇ ਚੁੱਕੇ ਹਾਂ ਜੀ, DSP Bhikhiwind ਦਰਖਾਸਤ ਦੇ ਚੁੱਕੇ ਹਾਂ, SSP ਸਾਹਿਬ ਨੂੰ ਦਰਖਾਸਤ ਦੇ ਚੁੱਕੇ, ਬਾਲ ਵਿਕਾਸ ਦਫ਼ਤਰੇ ਦਰਖਾਸਤ ਦੇ ਚੁੱਕੇ ਹਾਂ। DC ਸਾਹਿਬ ਤੋਂ ਸਾਨੂੰ ਫੋਨ ਕਰਕੇ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਜੀ। ਉੱਥੇ ਸਾਡੇ ਸਾਰੇ ਆਧਾਰ ਕਾਰਡ ਇਹਨਾਂ ਪਰਿਵਾਰ ਦੇ ਲਏ ਆ। ਉੱਥੋਂ ਵੀ ਜਿਹੜੀ ਰਿਪੋਰਟ ਹੈ ਜੀ ਇਹਨਾਂ ਕੋਲ ਥੱਲੇ ਆ ਚੁੱਕੀ ਆ। ਉਹਦੇ ਤਹਿਤ ਵੀ ਅੱਜ ਤੱਕ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਾ ਜੀ ਕਿ ਸਾਡਾ ਬੱਚਾ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ। ਜੋ ਇਹਨਾਂ ਨੂੰ ਸ਼ੱਕ ਸੀਗਾ ਉਹ ਪੁਲਿਸ ਨੇ ਆਪਣਾ ਇੱਕ ਮਹੀਨੇ 'ਚ ਕੱਢ ਲਿਆ ਜੀ। ਉਹਦੇ ਤਹਿਤ ਜੇ ਬੱਚਾ ਆਪਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਨਹੀਂ ਪਤਾ ਲੱਗਾ ਤਾਂ ਫਿਰ ਸਾਡਾ ਬੱਚਾ ਪਿੰਡ ਤੋਂ ਚੁੱਕਿਆ ਗਿਆ ਜੀ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਦੋ ਫੋਟੋਆਂ ਸਰ ਜੀ ਇਹਨਾਂ ਨੂੰ ਸੀਸੀਟੀਵੀ ਦੀਆਂ ਦਿੱਤੀਆਂ ਤੇ ਇਹਨਾਂ ਨੇ ਅੱਗੋਂ ਸਾਨੂੰ ਕਹਿੰਦੇ ਜੀ ਉਹ ਕਲੀਅਰ ਨਹੀਂ ਹੁੰਦੀਆਂ ਜੀ।
ਕਿਉਂ ਤੁਸੀਂ ਦਿੱਤੀਆਂ ਕਢਾ ਕੇ ਕਿ ਇਹਨਾਂ ਨੇ ਨਹੀਂ ਕਢਾਈਆਂ?
ਅਸੀਂ ਕਢਾਈਆਂ ਜੀ। ਇਹ ਨਾਲ ਗਏ ਜੀ, SHO ਸਾਹਿਬ ਖੁਦ ਨਾਲ ਗਏ ਆ। ਇੱਕ ਫੋਟੋ ਮੈਂ ਇਹਨਾਂ ਨੂੰ ਆਪ ਕਢਾ ਕੇ ਦਿੱਤੀ ਆ, ਕੱਢ ਕੇ ਦਿੱਤੀ ਆ। ਇੱਕ ਇਹ ਨਾਲ ਗਏ ਜੀ, ਜਿਹਦੇ ਵਿੱਚ ਵੀਡੀਓ ਦੇ ਵਿੱਚ SHO ਸਾਹਿਬ ਨੇ ਖੁਦ ਵੇਖਿਆ ਜੀ ਕਿ ਸਾਡਾ ਬੱਚਾ ਮੋਟਰਸਾਈਕਲ ਦੇ ਵਿੱਚ ਲਾਲ ਰੰਗ ਦੀ ਟੀ-ਸ਼ਰਟ ਪਾ ਕੇ।
ਜਿਹੜੀ ਸੀਸੀਟੀਵੀ ਜੋ ਫੁਟੇਜ 'ਚ ਮੋਟਰਸਾਈਕਲ ਵਰਤੇ ਗਿਆ, ਕੀ ਉਹਨਾਂ ਦੀ ਪੰਜਾਬ ਪੁਲਿਸ ਵੱਲੋਂ ਪਛਾਣ ਕੀਤੀ ਗਈ ਕਿ ਨਹੀਂ ਅਜੇ?
ਨਹੀਂ ਜੀ, ਕੋਈ ਨਹੀਂ।
ਕੀ ਮੰਗ ਕਰਦੇ ਜੇ ਤੁਸੀਂ ਹੁਣ?
ਮੰਗ ਇਹੋ ਹੀ ਕਰਦੇ ਆ ਜੀ, ਵੇਖੋ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਮਾਨਦਾਰੀ ਨਾਲ ਇਸ ਚੀਜ਼ ਨੂੰ ਲੈ ਕੇ, ਇੱਕ ਸੀਰੀਅਸ ਮੈਟਰ ਨੂੰ ਲੈ ਕੇ ਇਸ ਚੀਜ਼ ਤੇ ਸਖਤ ਤੋਂ ਸਖਤ ਕਾਰਵਾਈ ਤੇ ਰਾਤੋਂ ਦਿਨ ਨਾ ਚੜਨ ਦੇਣ ਜੀ ਕਿ ਸਾਡਾ ਬੱਚਾ 24 ਘੰਟੇ ਦੇ ਅੰਦਰ ਇਹਨਾਂ ਨੂੰ ਚਾਹੀਦਾ ਵਾ ਜੀ। ਧਮਕੀਆਂ ਸਰ ਪ੍ਰਸ਼ਾਸਨ ਇਹ ਦੇ ਰਿਹਾ ਜੀ ਕਿ ਇਹਨਾਂ ਤੇ ਜੇ ਨਹੀਂ ਹਟਦੇ ਇਹਨਾਂ ਦੀ ਵੀਡੀਓ ਬਣਾਓ ਤੇ ਇਹਨਾਂ ਦੇ ਪਰਚੇ ਦਿਓ ਜੀ। ਅਸੀਂ ਬਹੁਤ ਧੰਨਵਾਦ ਕਰਾਂਗੇ ਜੀ ਪ੍ਰਸ਼ਾਸਨ ਦਾ। ਅਸੀਂ ਇੱਕ ਇਨਸਾਫ ਦੇ ਤੌਰ ਤੇ ਧਰਨਾ ਦਿੱਤਾ ਤੇ ਜੇ ਇਹਨਾਂ ਸਾਡੇ ਤੇ ਪਰਚੇ ਕਰਨੇ ਜੀ ਸਦਕੇ ਕਰਨ ਜੀ, ਸਾਨੂੰ ਪਰਚਿਆਂ ਦਾ ਕੋਈ ਡਰ ਨਹੀਂ। ਇੱਥੇ ਹੀ ਕਰਨ, ਇੱਥੋਂ ਹੀ ਸਾਨੂੰ ਜੇਲ੍ਹ ਭੇਜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜਿੰਨੇ ਮੇਰੇ ਭਰਾ ਮੇਰੇ ਵਾਲਮੀਕ ਸੰਸਥਾ ਤੋਂ ਮੇਰੇ ਆਏ ਆ ਜੀ, ਜੋ ਮੇਰੇ ਪਿੰਡ ਤੋਂ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੇ ਸਾਰਿਆਂ ਦੇ ਪਰਚੇ ਦੇਣ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ ਜੀ, ਕੋਈ ਚੱਕਰ ਨਹੀਂ ਜੀ, ਸਾਨੂੰ ਮਹਾਰਾਜ ਇਸ ਗੱਲ ਦਾ ਕੋਈ ਡਰ ਨਹੀਂ ਗਾ ਜੀ।
ਜੀ ਜਿਹੜਾ ਅੱਜ ਧਰਨਾ ਲਗਾਇਆ ਗਿਆ,
ਮੈਂ ਜੀ ਗੁਰਭੇਜ ਸਿੰਘ ਗੋਪਾਲਾ, ਸਪੋਰਟਸ ਸੈੱਲ ਦਾ ਚੇਅਰਮੈਨ ਪੰਜਾਬ।
ਇਹ ਧਰਨਾ ਕਾਹਦੀ ਗੱਲੋਂ ਲਾਇਆ ਗਿਆ ਜੀ?
ਇਹ ਮੁੰਡਾ 3 ਤਰੀਕ ਦਾ ਚੁੱਕਿਆ ਗਿਆ ਪਿੰਡੋਂ, ਪਿੰਡ ਪਹੂਵਿੰਡ, ਤੇ ਪੁਲਿਸ ਪ੍ਰਸ਼ਾਸਨ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਇਹਨਾਂ ਨੂੰ ਸਗੋਂ ਪੁੱਛਦੇ ਆ ਵੀ ਕੀ ਮਸਲਾ ਹੱਲ ਹੋਇਆ ਤੁਹਾਡਾ, ਤੇ ਪਰ ਕੋਈ ਮਸਲਾ ਹੱਲ ਨਹੀਂ। ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਨੂੰ, ਪਰ ਇਹ ਉਹਨਾਂ ਨੂੰ ਪੁੱਛਦੇ ਆ ਵੀ ਕੀ ਮਸਲਾ ਹੱਲ ਤੁਹਾਡਾ। ਇਹਨਾਂ ਨੇ ਫੋਟੋਆਂ ਵੀ ਦਿੱਤੀਆਂ ਹੋਈਆਂ ਕੈਮਰੇ 'ਚੋਂ ਕਢਾ ਕੇ, ਇਹਨਾਂ ਘਰ ਵਾਲਿਆਂ ਕਢਾ ਦਿੱਤੀਆਂ। ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। 1 ਮਹੀਨਾ ਹੋ ਗਿਆ ਜੀ ਅੱਜ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦਿਵਾਉਣ ਦੀ ਮੰਗ ਕਰਦੇ ਵੀ ਚਲੋ ਉਹਨਾਂ ਵਿਚਾਰੇ ਗਰੀਬਾਂ ਦਾ ਬੱਚਾ ਮਿਲ ਜੇ ਉਹਨਾਂ ਨੂੰ, ਤੇ ਪ੍ਰਸ਼ਾਸਨ ਕਰੇ ਕਾਰਵਾਈ ਕਰੇ ਉਹਨਾਂ ਤੇ।
ਤੇ ਜਿਹੜੇ ਇਹ ਧਰਨਾ ਲਗਾਇਆ ਗਿਆ, ਲੋਕ ਖੱਜਲ ਖਰਾਬ ਹੋ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਹੁਣ ਤੁਹਾਨੂੰ ਪਤਾ ਹੀ ਆ ਜੀ, ਬੇਟਾ ਉਹਨਾਂ ਦਾ ਗਵਾਚਾ, ਉਹਨਾਂ ਦੇ ਫਿਰ ਖੱਜਲ ਖੁਆਰੀ ਤੇ ਉਹ ਪੰਜਾਬ ਪੁਲਿਸ ਹੀ ਕਰਵਾ ਰਹੀ ਆ ਵੀ ਜੇ ਪਹਿਲਾਂ ਉਹਨਾਂ ਨੂੰ ਇਨਸਾਫ ਮਿਲਿਆ ਤੇ ਨਾ ਖੱਜਲ ਖਰਾਬ ਹੋਣ ਇਹ।
ਤੇ ਪੁਲਿਸ ਨੇ ਕੋਈ ਇਨਸਾਫ ਨਹੀਂ ਦਿੱਤਾ ਇੱਕ ਮਹੀਨਾ ਹੋ
ਨਾ ਕੋਈ ਇਨਸਾਫ ਨਹੀਂ ਦਿੱਤਾ, ਨਾ ਇੱਕ ਘਰ ਇੱਕ ਬੰਦਾ ਵੀ ਨਹੀਂ ਇਹਨਾਂ ਗ੍ਰਿਫਤਾਰ ਕੀਤਾ।
ਕੋਈ ਕੈਮਰੇ ਕੋਈ ਚੈੱਕ ਕੀਤੇ ਉਹਨਾਂ ਨੇ?
ਕੋਈ ਨਹੀਂ ਇਹਨਾਂ ਚੈੱਕ ਕੀਤਾ, ਉਹਨਾਂ ਘਰ ਆ ਚੈੱਕ ਕੀਤੇ ਆ।
ਪ੍ਰਧਾਨ ਜੀ ਹੋਣਾਂ ਨਾਲ, ਭੰਗਾਲ ਨਾਲ ਸਾਡੀ ਗੱਲਬਾਤ ਹੋ ਗਈ ਹੈ ਤੇ ਜਿਹੜਾ ਬੱਚੇ ਦਾ ਮੈਟਰ ਹੈ ਵਾਕਈ ਸੀਰੀਅਸ ਹੈ ਤੇ ਉਹਦੇ ਵਿੱਚ ਅਸੀਂ ਪਹਿਲਾਂ ਵੀ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਇਹਨਾਂ ਨੇ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ, ਸਾਨੂੰ ਕੁਝ ਜਿਹੜੀਆਂ ਗੱਲਾਂ ਪਹਿਲਾਂ ਨਹੀਂ ਸੀ ਸਾਡੇ ਸਾਹਮਣੇ ਆਈਆਂ, ਠੀਕ ਹੈ, ਉਹ ਅਸੀਂ ਜਲਦੀ ਹੀ 2-4 ਦਿਨ ਦੇ ਵਿੱਚ ਵਿੱਚ ਹੀ ਜਿਹੜੇ ਵੀ ਕੋਈ ਬੰਦੇ ਇਹੋ ਜਿਹੇ ਸਾਨੂੰ ਕਰਕੇ ਰਾਉਂਡ ਅਪ ਉਹਨਾਂ ਨੂੰ ਤੇ ਅਸੀਂ ਛੇਤੀ ਹੀ ਜਿਹੜਾ ਵਾ ਇਸ ਰਿਜ਼ਲਟ ਤੇ ਪਹੁੰਚਾਂਗੇ ਤੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਅਸੀਂ ਛੇਤੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।